ਹਾਂ। ਹਾਂ। ਆ।
ਮੁੰਡਾ ਕਲਾਕਾਰ ਆ, ਵੀ ਇਹਨੂੰ ਚੀਜ਼ਾਂ ਦਾ ਘਾਟਾ ਹੈ, ਕੀ ਫਾਇਦਾ ਕਲਾਕਾਰੀ ਦਾ? ਨਾ ਮਾਲ ਆ, ਨਾ ਕੁਛ, ਨਾ ਦਾਰੂ, ਨਾ ਕੁਛ ਹੋਰ।
ਆਓ ਚੱਲ।
ਲੱਕੜਾਂ ਇਕੱਠੀਆਂ ਕਰ ਲਓ।
ਬਾਈ ਗੈਰੀ, ਬਾਈ ਗੈਰੀ ਦੇ ਡੋਰ ਤੋਂ ਯਾਨੀ ਕਿ ਸੁਣਾਉਣਾ ਹੈ ਨਾ, ਸੁਣਾਉਣਾ ਇਦਾਂ ਨਹੀਂ।
ਆਏ ਰੱਬਾ। ਇਹ ਮੇਰੀ ਗੱਲ ਦਾ ਖਾਣਾ ਪਾਈਆ ਪਾਈਆ ਮਾਲ ਉਹਦੇ ਕੋਲ ਲਿਆ ਰੱਖਿਆ ਹੁੰਦਾ ਸੀ ਤੇ ਉਹਨੇ ਉਹ ਖਾਣਾ ਨਹੀਂ, ਮੁੜ ਕੇ ਮੁੱਕ ਗਿਆ।
ਹਾਂ ਲੈ, ਆਦਤ ਹੁੰਦੀ, ਸਾਨੂੰ ਕਿਹੜਾ ਘੱਟ ਗਾਲਾਂ ਕੱਢ ਦਿੰਦੇ ਆ ਜਾਂਦੇ ਸਾਰੇ।
ਆ ਇਹਨਾਂ ਨੂੰ ਇਹਨਾਂ ਨੂੰ ਆ ਇਹਨਾਂ ਨੂੰ ਭੈਣ ਆ ਇਹਨੂੰ ਕਹਿੰਦਾ ਖਾਣ ਨੂੰ ਸਾਈਕਲ ਚਲਾਉਣਾ ਨਹੀਂ ਆਉਂਦਾ, ਤੂੰ ਭੈਣ ਚੋ ਗੱਡੀ ਦਿੱਤੀ ਇਹਨੂੰ।
ਸਾਈਕਲ ਨਹੀਂ ਚਲਾਉਣਾ ਹੁੰਦਾ, ਭੈਣ ਦੇ ਯਾਰਾਂ ਨੂੰ ਗੱਡੀਆਂ ਦਿੱਤੀਆਂ।
ਲੱਕੜਾਂ ਕਰੋ ਇਕੱਠੀਆਂ।
ਖਾਣਾ ਨਾ ਮੇਰੇ ਡੈਡੀ ਦੀ ਸਾਂਗ ਐਨ ਹੰਡਰਡ ਪਰਸੈਂਟ ਪੂਰੀ ਲਾਉਂਦਾ ਕਿ ਸੁਣਾਈ ਦੁਬਾਰੀ ਫਿਰ।
ਭਾਪੇ ਦਾ ਨਾ ਕਰੀ
ਹਾਂ
ਫੀਮ ਕੋਈ ਭਾਪੇ ਦਾ।
ਹਾਂ।
ਤੇ ਹੁਣ ਜੇ ਤਾਂ ਬਾਈ ਨੂੰ ਕਹਿਣਾ ਹੈ ਤੇ ਬਾਈ ਨੇ ਕਹਿਣਾ ਡੈਡੀ ਕੀ ਕਰੀ ਜਾਂਦੇ? ਤੇ ਫੇਰ ਬੋਲਣਾ ਨਹੀਂ ਭਾਪੇ ਨੇ। ਤੇ ਹੁਣ ਗੈਰੀ ਬਾਈ ਦੇ ਰੂਮ ਦੇ ਬਾਹਰ ਹੈ ਨਾ ਪਾਪਾ ਚੱਕਰ ਕੱਢ ਰਿਹਾ, ਗੇੜੀ ਜੀ ਮਾਰਨਿਆ ਉਧਰ ਵੀ, ਜਾਣੀ ਕਿ ਸਿੱਧਾ ਵੀ ਨਹੀਂ ਕਹਿਣਾ, ਇਨਡਾਇਰੈਕਟ ਵੇ ਦੇ ਨਾਲ ਹੈ ਨਾ, ਏਦਾਂ ਏਦਾਂ ਹੁੰਦਾ ਸੀ ਪਾਪਾ।
ਡੈਡੀ ਜੀ ਹੈ ਨਾ। ਹੂੰ। ਆ ਹਾਂ। ਹਾਂ। ਆ।
ਮੁੰਡਾ ਕਲਾਕਾਰ ਆ, ਵੀ ਇਹਨੂੰ ਚੀਜ਼ਾਂ ਦਾ ਘਾਟਾ ਹੈ, ਕੀ ਫਾਇਦਾ ਕਲਾਕਾਰੀ ਦਾ? ਨਾ ਮਾਲ ਆ, ਨਾ ਕੁਛ, ਨਾ ਦਾਰੂ, ਨਾ ਕੁਛ ਹੋਰ।
ਆਓ ਚੱਲ।
ਲੱਕੜਾਂ ਇਕੱਠੀਆਂ ਕਰ ਲਓ।
ਬਾਈ ਗੈਰੀ, ਬਾਈ ਗੈਰੀ ਦੇ ਡੋਰ ਤੋਂ ਯਾਨੀ ਕਿ ਸੁਣਾਉਣਾ ਹੈ ਨਾ, ਸੁਣਾਉਣਾ ਇਦਾਂ ਨਹੀਂ।
ਆਏ ਰੱਬਾ। ਇਹ ਮੇਰੀ ਗੱਲ ਦਾ ਖਾਣਾ ਪਾਈਆ ਪਾਈਆ ਮਾਲ ਉਹਦੇ ਕੋਲ ਲਿਆ ਰੱਖਿਆ ਹੁੰਦਾ ਸੀ ਤੇ ਉਹਨੇ ਉਹ ਖਾਣਾ ਨਹੀਂ, ਮੁੜ ਕੇ ਮੁੱਕ ਗਿਆ।
ਹਾਂ ਲੈ, ਆਦਤ ਹੁੰਦੀ, ਸਾਨੂੰ ਕਿਹੜਾ ਘੱਟ ਗਾਲਾਂ ਕੱਢ ਦਿੰਦੇ ਆ ਜਾਂਦੇ ਸਾਰੇ।
ਆ ਇਹਨਾਂ ਨੂੰ ਇਹਨਾਂ ਨੂੰ ਆ ਇਹਨਾਂ ਨੂੰ ਭੈਣ ਆ ਇਹਨੂੰ ਕਹਿੰਦਾ ਖਾਣ ਨੂੰ ਸਾਈਕਲ ਚਲਾਉਣਾ ਨਹੀਂ ਆਉਂਦਾ, ਤੂੰ ਭੈਣ ਚੋ ਗੱਡੀ ਦਿੱਤੀ ਇਹਨੂੰ।
ਸਾਈਕਲ ਨਹੀਂ ਚਲਾਉਣਾ ਹੁੰਦਾ, ਭੈਣ ਦੇ ਯਾਰਾਂ ਨੂੰ ਗੱਡੀਆਂ ਦਿੱਤੀਆਂ।